ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਬਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮਕਾਜ ਵਧੀਆ ਤੇ ਸੰਡੇ ਦਾ ਦਿਨ ਹੈ। ਚਲੋ ਤੁਹਾਡੇ ਕੋਲ ਇੱਕ ਦਿਨ ਬਲੌਗ ਲੇਟ ਪਹੁੰਚ ਰਿਹਾ। ਤੇ ਬੱਚੇ ਖੇਲ ਰਹੇ ਜੀ। ਪਿਛਲੀ ਵੀਡੀਓ ਦੇ ਵਿੱਚ 2-3 ਦਿਨ ਦੇ ਵਿੱਚ ਕਮੈਂਟ ਆਉਂਦੇ ਤੇ ਵੀ ਪਰਮ ਤੇ ਜਸ਼ਨ ਨਾਲ ਜ਼ਰੂਰ ਮਿਲਾਇਓ, ਇਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਤੇ ਲੱਗੇ ਵੇ ਆਪਣੇ ਕੰਮ ਪਰਮ ਦੀ ਮੰਮੀ ਵੀ। ਤੇ ਮੌਸਮ ਦੁਬਾਰਾ ਬੱਦਲਬਾਈ ਹੋ ਗਈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਚਲੋ ਬੱਚਿਆਂ ਨਾਲ ਮਿਲਾਉਂਦੇ ਆ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੌਸਮ ਇੱਧਰ ਆ ਗਿਆ ਬੱਦਲ, ਇੱਧਰ ਬਾਈ ਸਾਹਮਣੇ ਸੂਰਜ, ਬੱਦਲ ਵੀ ਪੂਰੀ ਚੜ੍ਹਾਈ ਕਰਕੇ ਆਇਆ। ਆਹ ਦੇਖੋ ਇੱਧਰ ਨੂੰ, ਬਾਕੀ ਤੁਹਾਨੂੰ ਕੋਠੇ 'ਤੇ ਚੜ੍ਹ ਕੇ ਦਿਖਾਉਂਦਾ। ਤੇ ਬਾਕੀ ਬਾਈ ਆਪਣਾ ਟਰੈਕਟਰ ਖੜਾ ਲਿਬੜਿਆ ਵਾ ਹੁਣ ਵਾਧੂ ਆ। ਤੁਸੀਂ ਦੇਖਿਆ ਬਾਈ ਵੀ ਉਧਰ ਜਸਵੀਰ ਬਾਈ ਦਾ ਮਕਾਨ ਪੈਂਦਾ ਜਾਨ ਮਾਲ ਦੇ, ਤੇ ਸਰਸੇ ਤੇ ਬਜਰੀ ਆਉਂਦੀ ਬਾਈ। ਸਾਰਾ ਮਟੀਰੀਅਲ ਆ ਜਿਹੜਾ ਆਪਾਂ ਨਹੀਂ ਲਿਆਉਣਾ, ਬਾਈ ਨੂੰ ਕਹਿ ਦਿੱਤਾ ਤਾ ਵੀ ਦੱਸੀ ਜਾਈ ਸੁੱਕਣਾ ਹੀ। ਆਹ ਦੇਖੋ ਬਾਈ ਗਾਰੇ ਦੇ ਵਿੱਚ ਤੇ ਨਿਕਲ ਕੇ ਆਉਂਦਾ। ਤੇ ਬਾਕੀ ਬਾਈ ਹਵਾ ਆ ਗਈ ਆ, ਉਹ ਦੇਖੋ ਪੂਰੀ ਦੀ ਪੂਰੀ। ਤੇ ਇੱਧਰ ਬਾਈ ਖੜੀ ਆ ਬੰਦੇ ਦੀ ਆਪਣੇ ਦੀ ਗੱਡੀ ਪਰਮ ਦੀ, ਇੱਧਰ ਬਾਪੂ ਨੇ ਸਾਈਕਲ ਖੜਾਇਆ ਵਾ, ਤੇ ਇੱਧਰ ਆ ਗੱਡੀ। ਤੇ ਉੱਪਰ ਦੇਖੋ ਬਾਈ ਰਫਲ ਰੱਖੀ ਵੀ ਆ, ਰਫਲ ਮੁੰਡੇ ਨੇ। ਆਹ ਦੇਖੋ ਪੂਰੀ ਬਾਈ ਖੇਲ ਖੂਲ ਕੇ ਰੱਖ ਦਿੰਦਾ ਰਫਲ। ਤੇ ਬਾਕੀ ਬੂਟੇ ਬਾਈ ਜਸ਼ਨ ਦੀ ਮਿਹਨਤ, ਐਨ ਪੂਰੀ ਹਰੀ ਭਰੀ ਕਿਆਰੀ ਬਣਾਤੀ। ਆਹ ਦੇਖੋ ਬੂਟਾ ਸੁੱਕ ਗਿਆ ਤਾਂ ਇਹਨੂੰ ਵੀ ਪੱਤੇ ਆ ਗਏ ਪੂਰੇ ਬਾਈ। ਇੱਕ ਗਮਲੇ ਦੇ ਵਿੱਚ ਦੋ ਦੋ ਬੂਟੇ ਹੋਏ ਵੇ ਆ। ਆਹ ਦੇਖੋ ਇਹ ਜੜ ਤੇ ਆਹ ਖੜੇ ਆ, ਇਹਦੇ ਵਿੱਚ ਤਾਂ ਬਾਈ ਦੋ ਤਿੰਨ ਆ। ਆਹ ਖੜਾ ਏ, ਆਹ ਦਿਲ ਜੇ ਵਾਲਾ ਪੱਤੇ ਵਾਲਾ ਆਹ ਖੜਾ ਏ। ਬਾਕੀ ਬਾਈ ਇਹ ਬੇਲ ਦੀਆਂ ਬੇਲਾਂ ਇੱਧਰ ਨੂੰ, ਆਹ ਰਿੱਕਾ ਪਾਮ ਦਾ ਬੂਟਾ ਖੜਾ ਬਾਈ, ਆਹ ਖੜੇ ਬੂਟੇ। ਤੇ ਇੱਕ ਆਹ ਬਾਈ ਸਾਲ ਭਰ ਬੂਟਾ ਪੱਤਾ ਨਹੀਂ ਗੇਰਦਾ। ਬਾਕੀ ਆਹ ਇਹਨੂੰ ਹੁਣ ਪਾਣੀ ਪੈਣਾ ਦੁਬਾਰਾ, ਜਸ਼ਨ ਪਾਊਗੀ। ਤੇ ਬਾਕੀ ਬਾਈ ਉਹ ਸਾਹਮਣੇ ਖੜੇ ਆ ਬੂਟੇ। ਤੇ ਬਾਕੀ ਇੱਕ ਮਿੰਟ ਤੁਹਾਨੂੰ ਮੌਸਮ ਦਿਖਾਉਂਦਾ ਪਹਿਲਾਂ ਬੱਚਿਆਂ ਨੂੰ ਮਿਲਣ ਦੇ। ਕੋਠੇ ਪਰ ਚੜ੍ਹ ਜਾਣਾ। ਆਹ ਦੇਖੋ ਬੱਦਲ ਕਿੱਕਣ ਆਇਆ ਬਾਈ, ਵਾਹ ਜੀ ਵਾਹ। ਤੇ ਬਾਈ ਅੱਜ ਬਾਜੀ ਹੈ ਕਬੂਤਰਾਂ ਦੀ ਚੱਲ ਰਹੀ। ਆਹ ਦੇਖੋ ਵਿੱਚੇ ਵਿੱਚ, ਚਲੋ ਕੈਮਰਾ ਫੋਕਸ ਨਹੀਂ ਕਰਦਾ, ਬੱਦਲ ਮੈਂ ਤੁਹਾਨੂੰ ਦਿਖਾਉਂਦਾ ਕਿਹੜੇ ਹਿਸਾਬ ਨਾਲ ਹੈ। ਇੱਕ ਮਿੰਟ ਦੇ ਦਿਓ ਮੈਨੂੰ। ਆਹ ਦੇਖੋ ਇੱਧਰ ਤੇ ਬਾਈ ਚੜ੍ਹ ਕੇ ਆ ਗਿਆ ਬੱਦਲ, ਐਂ ਨੂੰ ਆ ਗਿਆ, ਇੱਧਰ ਸਾਫ਼ ਹੈ ਮੌਸਮ। ਹਾਂ ਦੇਖੋ ਹਵਾ ਬਹੁਤ ਸੋਹਣੀ ਆ ਬਾਈ, ਕਬੂਤਰਾਂ ਦੀ ਬਾਜੀ ਚੱਲ ਰਹੀ ਅੱਜ, ਉੜ ਰਹੇ ਆ ਸਾਰਿਆਂ ਦੀ। ਤੇ ਬਾਕੀ ਚੱਲਦੇ ਹੁਣ ਹੇਠ ਨੂੰ ਦੁਬਾਰਾ।
ਲੋ ਮੌਸਮ ਠੰਡਮ ਠਾਰ ਵਿਹੜੇ ਦਾ ਬਾਈ, ਖੁੱਲੇ ਦਾ ਆਹ ਮੌਜ ਹੈ ਵੀ ਹਵਾ ਘੁੰਮਦੀ ਹੈ ਸਾਰੇ। ਤੇ ਇੱਧਰ ਮਿਲੋ ਜੀ ਆਪਣੇ ਬੰਦੇ ਨੂੰ ਇੱਧਰ। ਸਤਿ ਸ੍ਰੀ ਅਕਾਲ ਬੁਲਾ ਭਾਈ ਪਹਿਲਾਂ। ਕਿਆ ਕਰਦਾ ਮੇਰਾ ਪੁੱਤ? ਖੇਲਦਾ। ਆ ਲੈ, ਆ ਦੇਖੋ ਭਾਈ, ਬੰਦਾ ਇਕੱਲਾ ਹੀ ਤਾਂਸ ਖੇਲ ਰਿਹਾ। ਇਹ ਆ ਲੈ ਹੈਂ। ਉਹ ਮੈਨੂੰ ਆਇਆ ਤਾਂ ਦੱਸ, ਕੱਲ ਤੈਨੂੰ ਬਾਂਦਰ ਮਿਲਿਆ ਤਾਂ ਹਨਾ, ਕਿੱਕਣਾ ਦੇਖਦਾ ਤਾ? ਕੱਲ ਬਈ ਦੇ ਨਾਨਕੇ ਨੂੰ ਗਏ ਤੇ ਬਾਂਦਰ ਕਿੱਕਣਾ ਦੇਖਦਾ ਦੱਸ, ਦੱਸੀ ਦੱਸੀ ਕਿੱਕਣਾ ਦੇਖਦਾ ਤਾ ਤੈਨੂੰ? ਐਂ ਦੇਖਦਾ ਤਾ? ਲੈ ਬਾਈ, ਇਹ ਬੰਦਾ ਸਾਰਾ ਕੁਝ ਦੱਸ ਦਿੰਦਾ ਏ ਮਿੰਟੋ ਸਕਿੰਟੀ। ਤੇ ਹਾਂ, ਓਹੋ ਇੱਧਰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀ ਹੱਥੇ ਨਾ ਚਲਾ ਲਈ
ਨਹੀਂ।
ਜਸ਼ਨ ਮਾਸਾ ਨੇ ਪੀਸ ਮੰਮਾ ਕਰ ਪੁੱਤ।
ਹੈਂ, ਠੀਕ ਨੀ ਬਾਈ? ਸਬਜ਼ੀ ਦੀ ਚੱਲ ਰਹੀ ਤਿਆਰੀ। ਹਾਂ ਆਹੋ, ਉੱਪਰ ਤਾਂ ਕੱਟੀ ਹੋਣੀ ਛਿੱਲੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਕੀ ਹੈ, ਕੱਚੀ ਉਹ ਚੀਜ਼ ਘਰ ਦੀ ਲੱਗੀ ਵੀ, ਇਸ ਕਰਕੇ ਫਿਰ ਛਿੱਲਕ ਲਾਇਆ ਨਹੀਂ ਹੈਗਾ।
ਅੱਛਾ ਠੀਕ ਹੈ। ਤੇ ਆਹ ਲੈ ਬਾਈ, ਜਸ਼ਨ ਲੱਗੀ ਵੀ ਹੈ ਕੰਮ, ਹੈਲਪ ਕਰਾਉਂਦੀ ਮੰਮੀ ਦੀ ਹੈਂ।
ਹਾਂਜੀ।
ਜਸ਼ਨ ਤਾਂ ਮੈਂ ਕਹਿ ਰਹੀ ਸੀ, ਮੈਂ ਪਰਮ ਨੂੰ ਖਿਲਾ ਲਾ, ਉਹਦੇ ਪੱਤੇ ਉੜਦੇ ਬਾਂਸ ਦੇ।
ਹਾਂ
ਉਹ ਵੀ ਆਉਂਦਾ, ਕਹਿੰਦਾ ਮੰਮਾ ਮੈਂ ਹੈਲਪ ਕਰਾਉਣੀ ਆ।
ਹਾਂ
ਤੁਹਾਨੂੰ ਪਤਾ ਫਿਰ ਬੱਚਿਆਂ ਦਾ ਕੰਮ ਕਿੱਥੇ ਜਾ ਹੱਥ ਕਟਾ ਲੂੰਗੇ।
ਹੂੰ ਆਹ ਤਾਂ ਐਨ ਸੋਹਣਾ ਕੰਮ ਕਰਿਆ।
ਹਾਂਜੀ।
ਲਸਣ ਇੰਨਾ ਪਾਉਂਗੀ ਆਹ।
ਹਾਂਜੀ।
ਮੈਂ ਚੱਕ ਦੇ ਫੱਟੇ, ਪਰ ਸਬਜ਼ੀ ਵੀ ਫਿਰ ਸਵਾਦ ਬਣਦੀ ਹੈ ਨਾ।
ਹਾਂਜੀ।
ਹੂੰ ਆ ਗਿਆ ਬਾਈ।
ਵੈਸੇ ਤਾਂ ਹੁਣ ਕਹਿੰਦੇ ਮਹਿੰਗਾ ਬਹੁਤ ਹੋ ਗਿਆ ਜੀ।
ਹੈਂ,
ਲਸਣ ਕਹਿੰਦੇ ਮਹਿੰਗਾ ਬਹੁਤ ਹੋ ਗਿਆ, 500-600 ਰੁਪਏ ਕਿਲੋ ਤੱਕ ਪਹੁੰਚ ਗਿਆ।
ਜਿੰਨੇ ਮਰਜ਼ੀ ਹੋਵੇ ਆਪਣਾ ਘਰ ਦਾ ਹੈ ਨਾ, ਚੱਕ ਦੇ ਫੱਟੇ ਤੂੰ।
ਹਾਂਜੀ, ਤਾਂ ਹੀ ਆ, ਨਹੀਂ ਤਾਂ ਫਿਰ ਔਖਾ ਹੋ ਜਾਂਦਾ ਕੰਮ।
ਬਾਈ ਅਸੀਂ ਲਸਣ ਲਾਉਂਦੇ ਖੁੱਲ੍ਹਾ, ਪਰ ਸਾਡਾ ਸਿਆਲ ਤੱਕ ਸਰ ਜਾਣਾ ਖੁੱਲ੍ਹਾ ਡੁੱਲਾ।
ਹਾਂਜੀ।
ਹਾਂ, ਪੁੱਛੀ ਤਾਂ ਵੀ ਕਿਆ ਬਣਾਉਣਾ ਅੱਜ?
ਕੀ ਬੋਲੇ?
ਕੀ ਬਣਾਵਾਂ? ਆਲੂ ਕੋਫਤੇ ਦੇ
ਪਕੌੜੇ। ਇੱਧਰ ਨੂੰ ਗਏ, ਪਕੌੜੇ ਖਾਣੇ ਆ?
ਪਕੌੜੇ।
ਕੋਈ ਚੀਜ਼ ਕਹਿ ਵੀ ਦੇ ਵੀ ਮੈਂ ਖਾਣੀ ਨਹੀਂ ਹੈਗੀ। ਆ
ਇਹ ਤਾਂ ਬਹੁਤ ਸ਼ੌਕੀਨ ਆ ਜੀ ਖਾਣ ਪੀਣ ਦਾ। ਜੇ ਮੈਂ ਮਸਾਲਾ ਰੈਡੀ ਕਰ ਦਿੰਦੀ, ਜਦੇ ਆ ਕੇ ਲੱਗ ਜਾਂਦਾ ਪੁੱਛਣ, ਮੰਮਾ ਅੱਜ ਕੀ ਬਣਾਉਂਗੇ?
ਹੂੰ
ਮੈਂ ਪੁੱਛ ਲੈਂਦੀ ਕੀ ਬਣਾਵਾਂ, ਫਿਰ ਜਿਹੜਾ ਕੁਛ ਇਹ ਸਬਜ਼ੀ ਕਹਿੰਦਾ ਉਹੀ ਬਣਦੀ ਹੈ ਜੀ।
ਹਾਂ, ਫਿਰ ਡਿਮਾਂਡ ਪੂਰੀ ਹੁੰਦੀ ਆ। ਦੇਖੋ ਬਾਈ, ਇੱਧਰ ਸਾਰਾ ਜ਼ੋਰ ਲੱਗਿਆ ਵਾ, ਦੇਖੀ ਕਿਤੇ ਪਤਲੀ ਨਾ ਹੋ ਜੀ। ਹੈਂ ਉਹ ਜਸ਼ਨ ਬਾਈ, ਚੀਜ਼ ਬਹੁਤ ਵਧੀਆ ਘੀਆ ਦਾ ਕੋਫਤਾ, ਚਾਹੇ ਇਹਨੂੰ ਰਾਇਤੇ 'ਚ ਪਾ ਕੇ ਪਾਓ, ਠੰਡਾ ਹੁੰਦਾ ਇਹ।
ਹਾਂਜੀ।
ਘੀਆ ਸਭ ਤੋਂ ਠੰਡੀ ਹੈ, ਹੈ ਨਾ?
ਹਾਂਜੀ, ਘੀਆ ਠੰਡੀ ਹੁੰਦੀ ਹੈ ਜੀ। ਹਾਂਜੀ। ਔਰ ਦੂਸਰੇ ਲੋਟ ਬੱਚੇ ਘੱਟ ਖਾਂਦੇ ਆ ਜੀ ਸਬਜ਼ੀ, ਤੇ ਮੈਂ ਕਿਹਾ ਚੱਲ ਕੋਫਤੇ ਵੀ ਖੁਸ਼ ਹੋ ਕੇ ਖਾ ਲੈਂਦੇ ਆ।
ਠੀਕ। ਹਾਂ, ਕੋਈ ਨਹੀਂ, ਬਸ ਆਪਣਾ।
ਇਹ ਸਵੇਰ ਦੇ ਕਹਿੰਦੇ ਮੰਮਾ ਅੱਜ ਪਕੌੜਿਆਂ ਦੀ ਸਬਜ਼ੀ ਬਣਾਈ।
ਪਕੌੜਿਆਂ ਦੀ?
ਹਾਂਜੀ।
ਕਾਹਦੀ ਸਬਜ਼ੀ? ਪਕੌੜਿਆਂ ਦੀ।
ਕੋਡ।
ਹਾਂ, ਪਕੌੜਾ ਹੀ ਹੈ। ਸਾਈਕਲ ਹੀ ਚਲਾ ਕੇ ਦਿਖਾ ਮਾੜੀ ਜੀ ਯਾਰ। ਹੈਂ ਬਾਈ, ਇਹ ਬੰਦੇ ਆਪਣੇ ਗ੍ਰੇਟ ਹੈ। ਦੇਖਿਓ, ਇਹ ਬੇੜਾ ਬਾਈ ਇਹਨਾਂ ਖਾਤਰ ਆ ਇਹ ਕਰਿਆ ਵਾ ਐਨ ਸੋਟ ਪੱਧਰਾ ਵੀ ਆਪਣਾ ਮਨੋਰੰਜਨ ਕਰਦੇ ਰਹੇ। ਇਹ ਉਹ ਆ ਗਿਆ ਦੇਖੋ। ਆਹ ਲਓ, ਇੱਕਣਾ ਚਲਾਉਂਦਾ ਫਿਰੀ ਜਾਂਦਾ ਬਾਈ, ਇਹਦਾ ਕੰਮ ਹੈ। ਹਾਂ ਲਓ।
ਜਸ਼ਨ, ਤੇਰੀ ਸਾਈਕਲ ਹੀ ਜੈਸਮੀਨਾਂ ਤੇ ਖੜੀ ਆ ਪੁੱਤ, ਮੈਂ ਲੈ ਗਿਆ ਤਾਂ ਭੁੱਲਿਆ ਆ।
ਮੇਰੀ
ਠੀਕ ਆ, ਜਦ ਦੁੱਧ ਲੈਣ ਜਾਊਂਗੀ ਲਿਆਈ, ਪਰ ਦੁੱਧ ਉਤਰ ਕੇ ਲਿਆਈ, ਕਿਤੇ ਡੋਲਾ ਕਰ ਲਿਆ ਵੇ ਢੇਰੀ ਅੱਗੇ ਵਾਂਗੂ।
ਕੋਈ
ਠੀਕ ਆ, ਚਲੋ ਬਾਈ।
ਕਦੇ ਕਦੇ ਐਂ ਕਾਂਡ ਹੁੰਦਾ ਜੀ, ਕਦੇ ਕਦੇ ਕਾਂਡ ਹੁੰਦਾ ਉਦਾਂ ਦਾ ਤਾਂ ਇਹਦਾ ਹਿੱਲੀ ਵੀ ਆ।
ਹੈਂ,
ਬਹੁਤ ਕਈ ਸਾਰੀ ਤੁਰ ਕੇ ਜਾਏਗਾ ਉਹਨਾਂ ਨੇ, ਸਰੀਰ ਦੀ ਪ੍ਰੈਕਟਿਸ ਹੋ ਜਾਂਦੀ, ਕਸਰਤ ਹੋ ਜਾਂਦੀ।
ਕਿੰਨੀ ਗੱਲਾਂ ਡੋਲਿਆ ਜਸ਼ਨ ਦੁੱਧ ਹੁਣ ਤੱਕ?
ਇੱਕ ਵਾਰ।
ਇੱਕ ਵਾਰ। ਠੀਕ ਆ। ਉਹ ਲੱਗਿਆ ਵਾ ਬਾਈ, ਆਹ ਦੇਖੋ, ਆਹ ਕੰਮ ਹੈ ਇਹਨੇ ਇੱਕ ਨਾਲ ਚਲਾਈ ਜਾਣਾ, ਭਜਾਉਂਦੇ ਨੇ ਫਿਰੀ ਜਾਣਾ। ਉਹ ਸਾਈਕਲ ਅੜਿੱਕਾ ਉਡਾਉਂਦਾ, ਜੇ ਨਾ ਹੋਵੇ ਬਸ ਇਹ ਇੱਕ ਨਾ ਘੁਮਾ ਕੇ ਲੈ ਜਾਣਾ। ਚਲੋ ਠੀਕ ਆ। ਟਰੈਕਟਰ ਵੀ ਬਾਈ ਅੜਿੱਕਾ ਲਾਉਂਦਾ ਇਹਨੂੰ। ਚਲੋ ਹੁਣ ਖੜਾਉਣ ਨੂੰ ਕਿਤੇ ਜਗ੍ਹਾ ਨਹੀਂ, ਟਰੈਕਟਰ ਵੀ ਛੱਤ ਹੇਠ ਖੜ੍ਹਾ ਹੈ, ਗੱਡੀ ਥੋੜ੍ਹੀ ਜਿਹੀ ਬਾਹਰ ਆ ਜਾਂਦੀ ਆ, ਉਹਦੇ ਪਰ ਤਰਪਾਲ ਦਿੱਤੀ ਵੀ ਆ ਵੀ ਧੁੱਪ ਨਾ ਲੱਗੇ। ਤੁਹਾਨੂੰ ਪਤਾ ਇਹ ਚੀਜ਼ਾਂ ਬਣਦੀਆਂ ਬਹੁਤ ਔਖੀਆਂ, ਸੋ ਇਸ ਕਰਕੇ ਸਾਂਭ ਰੱਖੀ ਵੀ ਹੈ। ਟਰੈਕਟਰ ਪੂਰਾ ਐਨ ਬਾਈ ਛੱਤ ਦੇ ਹੇਠ। ਅਤੇ ਇੱਧਰ ਬਾਈ ਗੈਰਾਜ ਆ ਗਈ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਸਾਈਕਲ, ਆਹ ਆਪਣੇ ਦੂਏ ਮੋਟਰਸਾਈਕਲ ਬੋਲਟ ਅੰਦਰ ਹੀ ਲੱਗਿਆ ਖੜ੍ਹਾ ਹੈ। ਆਹ ਗੱਡੀਆਂ ਬਾਈ ਸਾਰੀਆਂ ਇਹ ਗੈਰਾਜ ਦੇ ਅੰਦਰ ਲੱਗਣੀਆਂ। ਅਤੇ ਬਾਕੀ ਜੁੱਤੀਆਂ ਦੀ ਗੈਰਾਜ ਵੀ ਤੁਸੀਂ ਦੇਖੀ। ਹਾਂ ਚੱਲ ਚੱਲੀ ਚੱਲ ਚੱਲੀ ਚੱਲ। ਇਹਨੇ ਬਾਈ ਇੱਕਣਾ ਹੀ ਕਿਲੋਮੀਟਰਾਂ 'ਚ ਆਪਣਾ ਕੰਮ ਨਿਬੇੜ ਦਿੰਦਾ ਬਾਈ।
ਪਾਪਾ ਜੀ,
ਜੁੱਤੀਆਂ ਦੀ ਗੈਰਾਜ ਹੈ ਇੱਧਰ। ਹਾਂ ਦੱਸ।
ਪੰਮੂ ਐਂ ਕਹਿ ਕਹਿ ਕੇ ਜਾਈ ਜਾਂਦਾ ਵੀ ਤੈਨੂੰ ਪਕੌੜੇ ਨਹੀਂ ਦੇਣੇ।
ਅੱਛਾ, ਤੂੰ
ਹਾਂਜੀ।
ਉਹਦੇ ਲੋ ਸਾਈਕਲ ਉਹਦੇ ਲੋ ਛੇੜਦਾ ਨਾ, ਜੀਭਾਂ ਕੱਢਦਾ ਦੇਖ।
ਦੱਸ ਦੇ ਇਹਨੂੰ ਕਿ ਤੈਨੂੰ ਨਹੀਂ ਦੇਣੇ ਹੈਗੇ। ਹਾਂ ਦੱਸ, ਮੇਰੇ ਸਾਹਮਣੇ ਨਹੀਂ ਬੋਲਦਾ। ਹੈਂ, ਚਲੋ ਬਾਈ ਚੱਲ ਰਿਹਾ ਕੰਮ, ਇੱਕਣਾ ਹੀ ਖੁਸ਼ ਰਹੋ। ਬਣਾਓ ਫਿਰ ਪਕੌੜੇ, ਦਿਖਾਈਏ ਅੱਜ ਪਕੌੜੇ ਬਣਦੇ ਹੈ।
ਹਾਂਜੀ
ਆਲੂ ਚੀਰ ਕੇ ਨਾ ਬਾਈ ਜਸ਼ਨ ਪੂਰੀ ਕਰਾਉਂਦੀ ਹੈਲਪ। ਅੱਜ ਐਤਵਾਰ ਨੂੰ ਪੂਰਾ ਚੱਲਿਆ ਹੈਂ।
ਹਾਂਜੀ ਹਾਂਜੀ, ਮੈਂ ਸਵੇਰ ਤੋਂ ਤੰਗ ਕਰਦੇ ਥੋੜਾ ਜਿਹਾ ਲਾਵਾਂ ਹੁਣ ਇਹਨਾਂ ਨੂੰ।
ਅੱਛਾ ਠੀਕ ਆ, ਅੱਜ ਐਤਵਾਰ ਨੂੰ ਫਿਰ ਪੂਰਾ ਕਰਤਾ ਉਹ ਹੈਂ।
ਹਾਂਜੀ
ਪੋਚੇ ਪਾਚੇ ਜਸ਼ਨ ਨਹੀਂ ਲਾਏ?
ਹਾਂਜੀ, ਪੋਚਾ ਹੁਣ ਬੱਚੇ ਨੂੰ ਕੰਮ ਵੀ ਆਉਣਾ ਚਾਹੀਦਾ ਨਾਲ, ਪੜ੍ਹਾਈ ਤਾਂ ਸੋਹਣੀ ਵਧੀਆ ਚੱਲਦੀ ਆ। ਫਿਰ ਕਈ ਵਾਰ ਏਦਾਂ ਹੋ ਜਾਂਦਾ ਵੀ ਸਿਹਤ ਢਿੱਲੀ ਹੋ ਜਾਂਦੀ, ਫਿਰ ਚੱਲ ਜਸ਼ਨ ਕਰ ਸਕਦੀ ਹੈ, ਸਿੱਖੀ ਵੀ ਜਿੱਦਾਂ।
ਅੱਛਾ
ਇਸ ਕਰਕੇ ਥੋੜਾ ਜਿਹਾ ਲਾਈਦਾ ਵੀ ਐਤਵਾਰ ਨੂੰ, ਚਲੋ ਵੀ ਬੱਚੇ ਦਾ ਥੋੜਾ ਜਿਹਾ ਘਰ ਦੇ ਕੰਮ ਵੱਲ ਵੀ ਧਿਆਨ ਚਾਹੀਦਾ ਤੇ ਪੜ੍ਹਾਈ ਤਾਂ ਵਧੀਆ ਹੈ।
ਹਾਂ ਠੀਕ ਆ। ਲੋ ਬਾਈ,
ਕੱਲ੍ਹ ਟੱਪਦੀ ਸੀ, ਹੁਣ ਮੈਂ ਹੱਥ ਵੱਢ ਹੋ ਜਾਣਾ, ਕਹਿੰਦੀ ਮੰਮਾ ਨਹੀਂ, ਕਹਿੰਦੀ ਫਿਰ ਮੈਂ ਤਾਂ ਹੀ ਸਿੱਖੂੰਗੀ, ਕਹਿੰਦੀ ਮੈਂ।
ਅੱਛਾ ਲੋ ਬਾਈ, ਜਸ਼ਨ ਦੇ ਪੋਚੇ ਲਾਏ ਵੇ ਦਿਖਾ ਦਿੰਦੇ ਆ। ਹੈ ਤਾਂ ਸ਼ਾਮ ਦਾ ਟਾਈਮ ਹੈ, ਪਰ ਹੁਣ ਤੱਕ ਗਾਹ ਪੈ ਲੈਣਾ। ਉਹ ਦੇਖੋ ਬਾਈ ਸਿਰੇ ਤੱਕ ਸਾਰੀ ਇਹਦੀ ਸਫਾਈ ਕਰੀ ਵੀ ਆ ਟੋਟਲੀ। ਇੱਧਰਲੇ ਅੰਦਰ ਵੀ ਆ ਲੋ ਪੈ ਕੇ ਉੱਠ ਕੇ ਆਏ ਹੋਣੇ। ਆਹ ਦੇਖੋ ਸਾਰੀ ਸਫਾਈ ਬਾਈ ਜਸ਼ਨ ਦੀ ਹੈ।
ਫਿਰ ਸ਼ਾਮ ਨੂੰ ਉਦਾਂ ਹੀ ਹੋ ਜਾਂਦੀ ਹੈ।
ਆਹ ਦੇਖੋ ਇੱਧਰ ਵੀ, ਇੱਧਰ ਵੀ ਦਿਖਾ ਦਿੰਦਾ। ਆਹ ਦੇਖੋ ਸਾਰੀ ਸਫਾਈ ਬਾਈ ਅੱਜ ਜਸ਼ਨ ਨੇ ਕਰੀ ਵੀ ਆ ਟੋਟਲੀ। ਹੈ
ਪੋਚਾ ਲਵਾਇਆ ਤਾ ਜੀ, ਮੈਂ ਵੀ ਕਰੀ ਤੀ, ਮੈਂ ਵੀ ਕਰੀ ਹੋਈ ਵਿੱਚ ਪੋਚਾ ਹੀ ਲਵਾਇਆ ਤਾ ਜਸ਼ਨ ਦੇ ਤਾਂ।
ਹੈਂ ਹੈਂ? ਅੱਛਾ, ਠੀਕ ਹੈ, ਚਲੋ।
ਝਾੜੂ ਵੀ, ਝਾੜੂ ਪੋਚਾ ਦੋਹੇ ਮੈਂ ਲਾਏ ਆ, ਬਾਕੀ ਸਾਰਾ ਮੰਮਾ।
ਬਸ ਤਿੰਨ ਚਾਰ ਵਾਰ ਲੱਗ ਜਾਂਦਾ ਜੀ ਝਾੜੂ ਬੱਚਿਆਂ ਕਰਕੇ, ਨਹੀਂ ਤਾਂ ਵਾਲ ਜੇ ਜੀ ਸਿਰ ਦੇ ਟੁੱਟ ਟੁੱਟ ਕੇ ਉਹੀ ਦਿਖੀ ਜਾਂਦੇ।
ਚਲ ਕੋਈ ਨਹੀਂ, ਕੋਈ ਨਹੀਂ। ਅੱਜ ਫਿਰ ਐਤਵਾਰ ਨੂੰ ਆ ਵੀ ਹੋਇਆ, ਸਿਰ ਵੀ ਨਹਾਤੇ ਆ।
ਹਾਂਜੀ।
ਉਹ ਬੰਦਾ ਬਾਈ ਆਪਣਾ ਲੰਘ ਗਿਆ ਬਾਹਰ ਗੇਟ ਖੋਲ ਕੇ। ਪਰਮ ਓਏ, ਓ ਪਰਮ, ਪਰਮ ਲੰਬਾ ਲੰਘ ਗਿਆ ਬਾਈ, ਹੁਣ ਬਾਜ ਨਹੀਂ ਸੁਣਦਾ। ਓ ਪਰਮ, ਹੁਣ ਨਹੀਂ ਬਾਈ ਬਾਹਰ ਦਿਖਾਉਂਦਾ ਸਾਨੂੰ ਮੈਂ, ਬੱਚਿਆਂ ਦੇ ਵਿੱਚ ਰਲ ਗਿਆ। ਇਹ ਦੇਖਿਓ ਦੇਖਿਓ, ਸਾਈਕਲ ਹੀ ਬਾਹਰੇ ਲਈ ਖੜਾ। ਕਿੱਧਰ ਨੂੰ ਲੰਘ ਗਿਆ ਪਰਮ?
ਮੈਂ ਵੀ ਸਾਈਕਲ ਲਾਈ ਵੀ ਯਾਰ ਤੇ ਦੀਦੀ ਨਾਲ ਗੱਲ ਕਰ।
ਬਾਹਰ ਗਾ, ਲੰਬਾ ਲੰਘ ਗਿਆ।
ਅੰਕਲ ਜੀ ਵੀ ਦਾ ਗਰਮ ਮਸਾਲਾ ਹੀ।
ਚਲੋ ਚੱਲਦੇ ਅੰਦਰ। ਹਾਂ, ਆਲੂ ਤੋਂ ਆਈ ਲਸਣ, ਅੱਛਾ ਲਸਣ ਦੀ ਧੁਆਈ ਚੱਲ ਪਈ ਹੈ। ਚਲੋ ਬਾਈ ਚੱਲ ਰਿਹਾ ਕੰਮ, ਬਾਕੀ ਬਣ ਜਾਣੀ ਸਬਜ਼ੀ। ਦਿਖਾਉਂਦੇ ਫਿਰ ਜਸ਼ਨ ਕਿੱਕਣਾ ਖਾਂਦੀ ਹੈ ਮੈਡ ਮੈਡ। ਹੈ ਹੈਂ, ਕਿੱਕਣਾ ਖਾਣੀ ਹੈ? ਹੈਂ?
ਜਿੰਨੀ ਮਿਹਨਤ ਕਰ ਬਣਾਉਣੀ ਉਦਾਂ ਖਾ ਲੈਣੀ।
ਅੱਛਾ, ਜਿੰਨੀ ਮਿਹਨਤ ਨਾਲ ਬਣਾਉਣੀ ਉੱਦਾਂ ਖਾ ਲੈਣੀ ਹੈ।
ਹੂੰ।
ਠੀਕ ਹੈ, ਠੀਕ ਹੈ। ਚਲ ਆ ਵੀ ਤਾਂ ਹੋਣੀ ਹੈ ਕੀ ਆ ਜਿਹੜੀ ਕੱਦੂਕਸ ਹੋਈ ਕਿ ਗੱਲ?
ਨਹੀਂ ਜੀ, ਧੋ ਲਈ ਤਾਂ ਮੈਂ ਪਾਣੀ ਕੱਢ ਹੋਣਾ।
ਅੱਛਾ, ਓਕੇ, ਚਲੋ ਫਿਰ ਚੱਲੋ।
ਪਾਣੀ ਕੱਢ ਕੇ ਆਪਣਾ ਸਬਜ਼ੀ ਚ ਪਾ ਲੈਣਾ।
ਠੀਕ ਹੈ। ਲੋ ਬਾਈ, ਕੱਦੂਕਾਸ ਤੋਂ ਬਾਅਦ ਇੱਧਰ ਦੁਬਾਰਾ ਰਸੋਈ ਦੇ ਵਿੱਚ ਚੱਲ ਰਿਹਾ ਕੰਮ। ਹਾਂ, ਤੈਂ ਤਾਂ ਉਹਦੇ ਵਾਲੇ ਕੰਮ ਕਰਿਆ ਵਾ, ਹੋਟਲ ਵਾਲੇ।
ਹਾਂਜੀ, ਤਾਂ ਹੀ ਸਬਜ਼ੀ ਬਣਦੀ ਹੈ ਜੀ ਫਿਰ, ਜੇ ਮਸਾਲੇ ਪਾਉਂਗੇ ਵਿੱਚ।
ਹੂੰ। ਉਹ ਮਤਲਬ ਦੀ ਅੱਛਾ, ਸਰਸੋਂ ਦਾ ਤੇਲ ਗਰਮ ਹੋਣਾ ਰੱਖਤਾ।
ਤੇਲ ਰੱਖਿਆ ਜੀ। ਹਾਂਜੀ।
ਆਹ ਬਣਨ ਲੱਗੇ ਪਹਿਲਾਂ।
ਪਹਿਲਾਂ ਕੋਫਤੇ ਬਣਨੇ ਆ ਜੀ, ਫਿਰ ਸਬਜ਼ੀ।
ਅੱਛਾ, ਕੋਫਤਿਆਂ ਵਾਲਾ ਇੱਕ ਬੰਦਾ ਅੰਦਰ ਬੈਠਾ, ਉਹਨੂੰ ਵੀ ਬਾਈ ਮਿਲਾਉਂਦਾ।
ਹਾਂਜੀ, ਆ ਪਿੱਛੇ ਵੀ ਖੜੀ ਹੈ ਜੀ, ਪਿੱਛੇ ਪੇੜ ਜਾ ਰਹੇ।
ਆ ਮਸਾਲੇ ਕਿਆ ਕਿਆ ਕਰਤਾ? ਆਹ ਕਿਆ ਹੈ?
ਇੱਕ ਸਬਜ਼ੀ ਦਾ ਮਸਾਲਾ ਹੀ ਤੜਕਾ ਲਾਉਣੇ ਵਾਲਾ, ਇੱਕ ਕੋਫਤਿਆਂ ਦਾ, ਇਹ 'ਚ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ ਕਰੀਆਂ ਹੋਈਆਂ।
ਅੱਛਾ, ਆਹ ਕੁੰਡੀ 'ਚ ਕਿਆ ਕਰਿਆ ਵਾ ਤੈਂ?
ਕੁੰਡੇ 'ਚ ਕੱਲਾ ਆਦਾ ਹੈ ਜੀ।
ਅੱਛਾ, ਕੱਲਾ ਅੱਧਾ ਕੁੱਟਿਆ ਵਾ ਇਹ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਆਹ ਬਾਈ ਮੇਥੀ ਘਰ ਦੀ ਸੁਕਾਈ ਵੀ, ਇਹਦੀ ਤਾਂ ਬਾਸ਼ਨਾ ਹੈ ਇਸ ਲਈ, ਹੈ ਨਾ?
ਹਾਂਜੀ। ਹਾਂਜੀ, ਜੀਰਾ।
ਆਹ ਜੀਰਾ ਮੰਤਰੀ ਸਾਰੀਆਂ ਸਬਜ਼ੀਆਂ ਦਾ। ਅੱਜ ਹੁਣ ਪਊਗਾ, ਹੁਣ ਬਣੂਗੀ ਸਬਜ਼ੀ ਸਵਾਦ, ਹੈ ਨਾ?
ਤਾਂ ਹੀ ਟੇਸਟੀ ਬਣਦੀ ਹੈ ਜੀ ਫਿਰ।
ਹੈਂ?
ਤਾਂ ਹੀ ਟੇਸਟੀ ਬਣਦੀ ਹੈ ਜੀ ਫਿਰ।
ਠੀਕ ਹੈ।
ਹਲਦੀ ਪਿਆ ਹੋਣੀ ਥੋੜ੍ਹੀ ਜਿਹੀ ਰਹਿ ਗਈ ਹੈ।
ਹੈਂ, ਪਿਹਾ ਹੋਣੀ ਹੈ?
ਪਿਹਾ ਹੋਣੀ ਜੀ ਹਲਦੀ, 5-7 ਦਿਨ ਦੀ ਰਹਿ ਗਈ।
ਕੋਈ ਨਹੀਂ, ਪਿਹਾ ਲਿਆਂਦਾ। ਠੀਕ ਹੈ। ਲੋ ਬਾਈ, ਹਲਦੀ ਲੱਗਦੀ ਜ਼ਿਆਦਾ, ਕਿੱਲੋ ਨਾਲ ਆਪਣੇ 2 ਕਿੱਲੋ ਨਾਲ 2 ਕੇ ਮਹੀਨੇ ਲੰਘੇ, ਹੈ ਨਾ, ਕਿ ਘੱਟ?
ਹਾਂਜੀ, ਇੰਨੇ ਕੁ।
ਹਨਾ, ਇੰਨੇ ਕੁ ਲੰਘੇ।
ਆਹ ਆ ਵੀ ਘਰ ਦਾ ਲੈ, ਮੁੱਲ ਦਾ ਤਾਂ ਕੋਈ ਸਮਾਨ ਹੁੰਦਾ ਹੀ ਨਹੀਂ, ਘਰ ਦਾ ਹੀ ਹੁੰਦਾ ਜ਼ਿਆਦਾਤਰ। ਅੱਧ ਗੇੜਾ ਜਿਹਾ ਕਰ ਦੇਣਾ ਹਨਾ ਇਹ।
ਦੜ ਦੜਾ ਜਿਹਾ ਕਰਕੇ ਪਾਉਣਾ।
ਦੜ ਦੜਾ ਜਿਹਾ। ਇੱਧਰ ਖਾਣ ਵਾਲੇ ਵੀ ਪਹੁੰਚ ਗਏ।
ਹਾਂ, ਇਹਦੇ ਲੱਤੀਆਂ ਨਾਲੇ ਨਾਲ ਆ ਜੀ।
ਹੈਂ
ਤੁਸੀਂ ਤਾਂ ਗੇੜਾ ਗੇੜਾ ਲਾਇਆ ਤੇ ਲੱਤੀਆਂ ਨਾਲੇ ਨਾਲ ਆ।
ਹੈਂ, ਅੱਛਾ, ਇਹ ਨਾਲੇ ਨਾਲ ਹੈ, ਠੀਕ ਆ। ਬਸ ਕਰ, ਮਸਾਲੇ ਘੱਟ ਪਾ।
ਬਸ ਉਂਗਲੀਆਂ ਚੱਟਣ ਲੱਗੀ ਜੀ।
ਧਨੀਆ ਪਾਊਡਰ ਕਿ ਕਿਆ ਹੈ ਉਹ?
ਗਰਮ ਮਸਾਲਾ ਹੈ ਜੀ।
ਅੱਛਾ, ਉਹ ਡੱਬੀ ਇੱਕ ਹੋਰ ਰੱਖੀ ਫਿਰਦੀ ਆ ਲਾਗ ਨੂੰ।
ਮਿਕਸ। ਉਹ ਦੇਗੀ ਮਿਰਚ ਆ ਜੀ।
ਉਹ ਸਬਜ਼ੀ 'ਚ ਪੈਣੀ ਹੈ ਹਨਾ।
ਹਾਂਜੀ, ਇਹ 'ਚ ਵੀ ਪਾ
ਇਹ ਚੱਲ ਬਸ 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 ਬਸ, ਇਹ ਤਾਂ ਰੰਗੇ ਹੁੰਦਾ ਹੈ। ਚੱਕ ਦੇ ਫੱਟੇ ਹੁਣ। ਇਹ ਆ ਲਓ ਬਾਈ। ਤੇ ਬਾਈ ਹਾਂ ਜਸ਼ਨ, ਕੌਲੀ ਤਿਆਰ ਆ। ਉਧਰ ਤੇਲ ਵੀ ਬਾਈ, ਆਲੂ ਪਾਣੀ 'ਚ ਭਿੱਜ ਗਏ, ਤੇਲ ਨੂੰ ਉਬਾਲਾ, ਘਰ ਦਾ ਤੇਲ ਆ। ਤੇ ਇੱਕ ਬੰਦੇ ਨੂੰ ਮਿਲਾਉਂਦਾ ਮੈਂ ਤੁਹਾਨੂੰ, ਖੜ੍ਹ ਜਾਓ ਇੱਕ ਮਿੰਟ। ਉਹ ਦੇਖਿਓ, ਉਹ ਦੇਖਿਓ, ਇਕੱਲਾ ਹੀ ਬਾਈ, ਇਕੱਲਾ ਹੀ ਬੈਠਾ। ਹਾਂ, ਪਕੌੜੇ ਖਾਣੇ ਨਹੀਂ? ਕਿਆ ਖਾਂਦਾ ਦਿਖਾ, ਮੂੰਹ 'ਚ ਦਿਖਾ ਕੇ ਆਏ। ਲੈ ਫੜਾ, ਕੱਢ ਕੇ ਫੜਾ ਉਰੇ। ਆ ਬਾਈ, ਇਹਨੂੰ ਆਦਤ ਆ ਕੁਛ ਨਾ ਕੁਛ ਬੱਬਲ ਗਮ ਹੈ। ਕਿਹਦੇ ਦਿੱਤੀ ਤੀ ਇਹ? ਕਿਹਨੇ ਦਿੱਤੀ ਤੀ? ਪਕੌੜੇ ਖਾਣੇ ਹੁਣ? ਮੰਮੀ ਪਕੌੜੇ ਬਣਾਉਣ ਲੱਗੀ ਹੈਂ। ਚੱਲ ਚੱਲ ਚੱਲ। ਲੋ ਬਾਈ, ਪੱਖਾ ਕਰ ਦਈਏ ਬੰਦ। ਆਹ ਪਹੁੰਚ ਗਿਆ, ਇਹਦੀ ਬੱਬਲ ਗਮ ਵੀ ਗੇਰਨੀ ਆ। ਤੇ ਬਾਈ ਬਾਹਰ ਹਨੇਰਾ ਹੋ ਚੁੱਕਿਆ। ਆਹ ਦੇਖੋ, ਬਹੁਤ ਸ਼ਾਮ ਦਾ ਵੇਲਾ, ਗੁਰਦੁਆਰਾ ਸਾਹਿਬ ਰਹਿਰਾਸ ਸਾਹਿਬ ਚੱਲਦੀ ਆ। ਆਹ ਦੇਖੋ, ਆਹ ਦੇਖੋ ਬਾਈ। ਬਾਕੀ ਬਾਈ ਮੌਸਮ ਤੁਹਾਨੂੰ ਦਿਖਾਉਂਦਾ ਦੁਬਾਰਾ ਫੇਰ ਚੜ੍ਹ ਕੇ ਕੋਠੇ ਪਰ। ਹੁਣ ਬੱਦਲ ਖਿੰਡ ਗਿਆ ਸਾਰਾ ਹੀ, ਚੰਦਰਮਾ ਬਾਈ ਨਿਕਲਿਆ ਆ। ਹਾਂ ਬਾਈ, ਮੌਸਮ ਆ ਚੱਲ ਰਿਹਾ ਬਾਈ ਗੁਰਦੁਆਰਾ ਸਾਹਿਬ। ਚਲੋ, ਇਹ ਆ ਬਾਈ ਕਾਇਨਾਤ, ਸ਼ਾਮ ਦਾ ਵੇਲਾ। ਆ ਲਓ, ਉਹ ਭੱਜ ਗਿਆ ਫੇਰ ਅੰਦਰ ਨੂੰ। ਫੋਨ ਦਾ ਬਹੁਤ ਵੈਰੀ ਆ ਬੰਦਾ ਆਪਣਾ ਬਾਈ, ਫੋਨ ਨਹੀਂ ਛੱਡਦਾ ਹੈਗਾ ਖੈੜਾ। ਹਾਂ, ਚੱਲਿਆ ਤਾਂ ਅੰਦਰ ਨੂੰ ਉਹ।
ਆ ਗਏ ਜੀ, ਸਵਾਲ ਜਵਾਬ ਕਰਨੇ ਨੂੰ ਅੱਜ ਜੀਰਾ ਏ ਆ, ਧਨੀਆ ਏ।
ਹੈਂ,
ਆ ਗਏ ਸਵਾਲ ਜਵਾਬ ਕਰਨੇ ਨੂੰ, ਜੀਰਾ ਏ ਮੰਮੀ ਆ, ਧਨੀਆ ਏ।
ਲੋ ਬਾਈ, ਇੱਧਰ ਦੇਖ ਲਓ, ਫਿਰ ਕਹਿੰਦੇ ਵੀ ਜਸ਼ਨ ਕੰਮ ਨਹੀਂ ਕਰਦੀ ਅਸੀਂ। ਆਹ ਦੇਖ ਲਓ, ਲੱਗੀ ਵੀ ਧੋਣ ਭਾਂਡੇ।
ਸੰਡੇ।
ਨੂੰ ਤਾਂ ਕਰਾਉਂਦੀ ਹੈ।
ਹੈਂ?
ਸੰਡੇ ਨੂੰ ਤਾਂ ਕਰਾਉਂਦੀ ਹੈ ਕੰਮ।
ਉਹ ਮੈਂ ਮੁੰਡੇ ਨੂੰ ਦੇ ਦੇ ਕੋਈ ਪਕੌੜਾ, ਕਹਿ ਦੇ ਯਾਰ।
ਦਾ ਨਹੀਂ ਪੁੱਤ, ਬਣਾ ਕੇ ਬਸ ਤਿਆਰੀ।
ਹੈਂ, ਠੀਕ ਨੀ ਨਾ? ਇਹਦਾ ਕਿੰਨੀ ਕੁ ਭੁੱਖ ਲੱਗੀ ਵੀ ਹੈ ਤੈਨੂੰ? ਐਨੀ? ਚੱਲ ਠੀਕ ਆ। ਆ ਲੱਗਿਆ ਬਾਈ ਪਹਿਲਾ ਪਕੌੜਾ ਪੈਣ। ਉਹ ਲੈ ਬਈ ਪੰਮੂ, ਚੱਕ ਲੈ ਕੌਲੀ ਦੀਦੀ ਤੇ ਲੈ ਲੈ। ਛੋਟੇ ਛੋਟੇ ਪੈਣੇ ਹਰਜੀ ਜਮਾ ਇਹਦਾ ਹਨਾ।
ਹਾਂਜੀ।
ਲੈ ਆ ਲੈ ਬਈ, ਆ ਗਿਆ ਕੌਲੀ ਲੈ ਕੇ। ਇਹ ਆ ਦੇਖ ਬਾਈ, ਇਹਦੀ ਫਰਿੱਜ 'ਚ ਪਈ ਹੈ ਸੌਸ। ਆ ਦੇਖ, ਸੌਸ ਨਾਲ ਚੱਲੂ ਪਕੌੜਾ। ਸਬਜ਼ੀ 'ਚ ਤਾਂ ਪੈਣਾ ਹੀ ਨਹੀਂ ਮੈਨੂੰ ਲੱਗਦੀ, ਹੈ ਨਾ? ਹਨਾ, ਕਿਆ ਕਹਿੰਦੇ?
ਨਾ ਪੈ ਜਾਣਾ ਜੀ। ਘੀਆ ਵਾਧੂ ਦੀ।
ਵਾਧੂ ਹੈ। ਹੈਂ?
ਘੀਆ ਵਾਧੂ ਵੀ ਬੱਚਿਆਂ ਕਰਕੇ ਪਹਿਲਾਂ ਹੀ ਅਰੇਂਜਮੈਂਟ ਕਰ ਹੋ ਜਾਂਦਾ ਜ਼ਿਆਦਾ।
ਚੱਲ ਠੀਕ ਹੈ।
ਤੇ ਉਨੀ ਕੀ ਸੋਚ ਕੇ ਲਈ
ਚਲੋ ਬਾਈ, ਬਾਕੀ ਚੱਲ ਰਿਹਾ ਕੰਮ। ਹੈਂ?
ਜਵਾਬ ਹੀ ਨਹੀਂ ਦੇ ਹੁੰਦਾ ਬੱਚਿਆਂ ਨੂੰ, ਬੱਚਿਆਂ ਕੀ।
ਹੈਂ, ਨਿਆਣਿਆਂ ਨੂੰ ਜਵਾਬ ਦੇ ਕੇ ਜਾਊਂਗੀ ਕਿੱਥੇ ਤੂੰ?
ਹਾਂਜੀ।
ਦੱਸ।
ਉਹ ਇਹਨਾਂ ਦੇ ਵਿੱਚ ਨਾਲ ਵੱਧਾ ਸਮਾਨ ਲੈ ਫਿਰ ਇਹਨਾਂ ਨੇ ਇੱਕ ਨੇ ਖਾ ਲੈਣਾ।
ਜਸ਼ਨ, ਖਾਣਾ ਹੈ? ਹੈਂ? ਆ ਦੇਖ ਇੱਧਰ ਲੜਾਈ। ਆਹ ਦੇਖੀ ਬਾਈ, ਕੌਲੀ ਕਿੱਥੇ ਲੈ ਗਿਆ ਆਪਣੀ। ਉਹਦੇ ਖੜ ਜਾ ਹੁਣ, ਗਰਮੇ ਖਾ ਲੂੰਗਾ ਗਾਹਾਂ। ਦੇਖ ਤਾਂ ਲੈਣ ਦੇ ਕਿਹੇ ਜੇ ਪੱਕਦੇ ਆ। ਓ ਦੇਖ ਤਾਂ ਲੈਣ ਦੇ ਕਿਹੇ ਜੇ ਪੱਕਦੇ ਆ।
ਐਂ ਚੱਲਦਾ ਕੰਮ, ਐਂ ਚੱਲਦਾ, ਚਾਹੇ ਕੱਚੇ ਹੋਵੇ ਚਾਹੇ ਪੱਕੇ ਹੋਵੇ।
ਹੈਂ? ਆ ਬਾਈ, ਮਸਾਲਾ ਹੋ ਗਿਆ ਤਿਆਰ ਸਬਜ਼ੀ ਦਾ। ਇੱਧਰ ਵੀ ਪੈ ਗਿਆ ਧਨੀਆ ਕੁੱਟ ਕੇ।
ਜੀਰਾ।
ਜੀਰਾ ਹਾ ਤੈਨੂੰ ਪਤਾ ਏ, ਤੂੰ ਪਾਉਂਦਾ ਹੁੰਦਾ ਸਬਜ਼ੀ 'ਚ। ਲੈ ਹਟ, ਦੇਖੀ ਵੇ ਪਕੌੜਾ ਕਿਹੋ ਜਿਹਾ ਬਣਿਆ।
ਦਿਖਾਉਂਦੀ ਆ ਜੇ ਵਿੱਚ ਹੀ ਰੱਖੋ ਜੇ।
ਹੈਂ, ਕਿਆ ਹੋ ਗਿਆ?
ਦਿਖਾਉਂਦੀ ਆ। ਮੈਂ ਦਿਖਾਉਂਦੀ ਆ, ਬਸ ਨਿਆਣਿਆਂ ਦੇ ਕੱਢੇ ਆ ਬਣੀ ਕਿਉਂ ਪਹਿਲਾਂ।
ਆ ਦੇਖਿਓ, ਆ ਦੇਖ ਲੈਂਦੇ, ਗਰਮ ਹੈ।
ਨਾ ਪੁੱਤ, ਗਰਮ ਆ, ਪਲੇਟ ਗਰਮ ਹੋ ਗਈ।
ਆ ਦੇਖ ਬਾਈ, ਲਿਆ ਵੀ ਕੌਲੀ ਲਿਆ ਪਰਮ ਆਪਣੀ। ਆ ਲੈ, ਜਸ਼ਨ ਵੀ ਕੌਲੀ ਲੈ ਕੇ ਆ ਗਈ। ਨਿੱਕੋ ਕੌਲੀ 'ਚ ਪਾ ਲੈ ਜੇ ਪੁੱਤ, ਕਿ ਅਲੱਗ ਅਲੱਗ ਨਾ।
ਸੌਸ ਪਾ ਲਓ ਪਲੇਟ 'ਚ ਪਾ ਕੇ।
ਪੰਜ ਆ।
ਉਹ ਕੋਈ ਨਾ, ਲੜੋ ਨਾ ਜਸ਼ਨ, ਮੈਂ ਕਹਿੰਦਾ ਪਲੇਟ 'ਚ ਪਾ ਲਓ ਸੌਸ। ਉਹ ਚੱਲ ਇਹਨੇ ਖਾਣੀ ਨਹੀਂ। ਚਲੋ ਲੈ ਜਾ ਪੁੱਤ, ਖਾ ਲਓ। ਚਲੋ ਬਾਈ।